ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਜੀ ਆਇਆਂ ਨੂੰ ਜੀ Punjabi cloth channel ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਜੀ ਲੋਰਾਂ। ਅੱਜ ਦਿਖਾ ਰਹੇ ਹਾਂ ਲੋਰਾਂ। ਕੀ ਛੱਡਾਂ ਤੇ ਕੀ ਦਿਖਾਵਾਂ ਜੀ, ਚਰੀ ਸਮਾਨ ਤਾਂ ਵਾਧੂ ਪਿਆ, ਲੋਰਾਂ, ਟੀ ਸ਼ਰਟਾਂ। ਤੇ ਮੈਂ ਕਿਹਾ ਚਲੋ ਆਪਾਂ ਲੋਰਾਂ ਹੀ ਦਿਖਾ ਦਈਏ, ਕਿਉਂਕਿ ਸਵੇਰੇ ਸੂਟ ਲੈ ਕੇ ਗਏ ਆ ਤੇ ਲੋਰਾਂ ਬਾਹਰ ਕੱਢੀਆਂ ਪਈਆਂ ਸੀ। ਮੈਂ ਕਿਹਾ ਚੱਲ ਦਿਖਾ ਕੇ ਤੇ ਫੇਰ ਹੀ ਰੱਖ ਦਊਂਗੀ। ਤੇ ਪ੍ਰਾਈਜ਼ ਜੀ ਇਹਨਾਂ ਦੇ ਅਲੱਗ-ਅਲੱਗ ਤੋਂ ਆ। ਆ ਗਈਆਂ ਜੀ ਬੌਸ ਵਾਲੀਆਂ ਲੋਰਾਂ। ਆ ਦੇਖੋ, ਇਹ ਵੱਜਦੀ ਬੌਸ ਵਾਲੀ ਲੋਰ। ਇਹ ਹੈਗੀ ਜੀ 32 ਨੰਬਰ। ਰੇਟ ਰਹੂਗਾ ਜੀ 200। ਵਧੀਆ ਸਟੈਚੂ ਕੱਪੜਾ ਹੈ ਬਈ ਇਹ ਵੀ। ਰੇਟ ਰਹੂਗਾ ਜੀ 200-200 ਲੋਰਾਂ ਦਾ। ਕਲਰ, ਡਿਜ਼ਾਈਨ ਤੇ ਨੰਬਰ। ਸਾਈਜ਼ ਜੀ 0 ਤੋਂ ਲੈ ਕੇ Z ਤੱਕ ਹੀ ਹੈ ਤੋਂ ਲੈ ਕੇ। ਰੇਟ ਰਹੂਗਾ ਜੀ ਇਹਨਾਂ ਦਾ 2-200। ਮੈਂ ਕਿਹਾ ਚਲੋ ਜੀ ਮਾੜੀ ਜੀ ਵੀਡੀਓ ਮੈਂ ਪਾ ਦਾਂ, ਹੁਣ ਤਾਂ ਮਿਸਤਰੀ ਨੇ ਆਉਣਾ, ਕੀ ਪਤਾ ਅੱਜ ਮਿਸਤਰੀ ਆ ਹੀ ਜਾਵੇ। ਆਹ ਪੱਟੀ ਵਾਲੀ ਹੈ ਬਈ, ਇਹ ਅਲੱਗ ਤੋਂ ਡਿਜ਼ਾਈਨ ਹੈ। ਆਹ ਪੱਟੀ ਵਾਲੀ ਹੈ ਵੀ, ਆਹ ਚੀਜ਼ 'ਚ ਪੱਟੀ ਲੱਗੀ ਹੋਈ ਹੈ। ਇਹਦਾ ਰੇਟ ਹੈ ਜੀ 150। ਇਹਦਾ ਰੇਟ ਹੈ ਜੀ 150। ਆ ਵੀ ਬੌਸ ਵਾਲੀ ਆ ਗਈ ਬਈ, ਆਹ ਪੱਟੀ ਵਾਲੀ ਆ ਗਈ।
ਜਦੋਂ ਬਈ ਮੇਰੀ ਸ਼ਾਪ ਦਾ ਮੂੰਹ ਸਿਰ ਹੋਗਾ, ਫਿਰ ਤਾਂ ਮੈਂ ਸ਼ਾਪ 'ਚ ਖੜੀ ਵੀਡੀਓ ਪਾ ਲਿਆ ਕਰੂ, ਉੱਥੇ ਸਾਰਾ ਕੁਝ ਦਿਖਾ ਦਿਆ ਕਰੂ। ਦੇਖੋ, ਇਹ 36 ਨੰਬਰ ਹੈ ਜੀ, ਪਹਿਲਾਂ ਵਾਲੀ 32 ਸੀਗੀ, ਇਹ 36 ਆ। XL ਬਾਈ, ਡਬਲ XL ਸਾਰੇ ਸਾਈਜ਼ ਹੀ ਹੁੰਦੇ ਆ ਆਪਣੇ ਕੋਲੇ। ਆਹ ਬਈ ਜਿੱਪ ਵਾਲੀ ਹੈ, ਜਿਹੜੀ ਜਿੱਪ ਵਾਲੀ ਦਿਖਾਈ ਸੀ, ਕਹਿੰਦੀ ਸੀ ਮੈਂ ਵੀ ਜਿੱਪ ਵਾਲੀਆਂ। ਪਿਛਲੇ ਵਾਰ ਜਿੱਪਾਂ ਵਾਲੀਆਂ ਬਹੁਤ ਲੋਰਾਂ ਵਿਕੀਆਂ ਤੇ ਹੁਣ ਵੀ ਵਿਕ ਰਹੀਆਂ ਇਹ। ਇਹ ਹੈ ਜੀ XL ਹੈ, ਪੂਰਾ ਡਬਲ ਸਾਈਜ਼ ਹੈ। ਆ ਜਿੱਪ ਲੱਗੀ ਹੋਈ ਹੈ ਜੀ ਐਵੇਂ ਦੀ, ਇਹ ਪਹੁੰਚੇ ਤੇ ਜਿੱਪ ਲੱਗੀ ਹੁੰਦੀ ਆ। ਬਸ ਦੇਖੋ ਜੀ, ਇਹ ਬਈ ਛੋਟੀਆਂ ਲੋਰਾਂ 'ਚ ਆਈ ਪਈ ਹੈ। ਕੱਲ੍ਹ ਨਾ ਲੈ ਕੇ ਗਏ ਸੀਗੇ ਗਵਾਂਢੀਆਂ ਦੇ ਦੋ ਸੂਟ ਲੋਰਾਂ ਟੀ ਸ਼ਰਟਾਂ, ਉਦੋਂ ਲੱਦ ਫਲਾਦੀ ਹੋ ਗਈਆਂ ਪਈਆਂ ਬਸ, ਇਹ ਹਜੇ ਤੱਕ ਮੈਂ ਸੈੱਟ ਨਹੀਂ ਕੀਤੀਆਂ। ਇਹਦਾ ਰੇਟ ਹੈ ਜੀ 250, ਇਹਦਾ ਰੇਟ 250 ਹੈ ਜੀ। ਇਹਨਾਂ ਨਾਲ ਕਾਲਰਾਂ ਵਾਲੀਆਂ, ਪਾਕਟਾਂ ਵਾਲੀਆਂ, ਬਿਨਾਂ ਕਾਲਰ ਤੋਂ, ਬਾਜੂ ਵਾਲੀਆਂ, ਹਾਫ ਬਾਜੂ, ਸਾਰੀਆਂ ਟੀ ਸ਼ਰਟਾਂ ਪਈਆਂ ਜੀ, ਉਹ ਆਪਾਂ ਫੇਰ ਦਿਖਾਈ ਚੱਲਾਂਗੇ। ਵਾਹਿਗੁਰੂ ਵਾਹਿਗੁਰੂ। ਆਹ 30 ਆ ਗਈ ਜੀ, ਆਹ 26 ਆ ਗਈ ਜੀ। ਬਹੁਤ ਵਧੀਆ ਕੱਪੜਾ ਹੈ ਬਈ। ਆਹ 26 ਹੈ, 26 ਵੀ ਹੈ ਬਈ, 20, 22, 24 ਸਾਰੇ ਸਾਈਜ਼ ਹੀ ਲੈ ਕੇ ਆਂਦੇ ਇਹਨਾਂ 'ਚ। ਤੇ ਰੇਟ ਵਿੱਚ 250, 200, 150 ਐਂ ਰੇਟ ਹੈ ਜੀ ਇਹਨਾਂ ਦੇ। ਆ ਗਈ ਜੀ 22 ਨੰਬਰ। ਦੇਖੋ ਬਈ ਕਿੰਨੀ ਸੋਹਣੀ ਨਿੱਕੀ ਜੀ ਲੋਅਰ ਹੈ, ਕਿੰਨੀ ਸੋਹਣੀ ਹੈ। ਪਾਕਟ ਲੱਗੀ ਹੋਈ ਹੈ ਬਈ, ਜਿੱਪ ਲੱਗੀ ਹੋਈ ਆ, ਦੋ ਕਲਰਾਂ ਦੀ ਰੈਡੀ ਕੀਤੀ ਆ। ਇਹ ਸਾਰੇ ਸੂਟ ਦਾ ਰੇਟ ਹੈ ਜੀ 250।
ਮਤਲਬ ਨਾਲ ਟੀ-ਸ਼ਰਟ ਲਾ ਕੇ 250 ਰੇਟ ਹੈ ਜੀ ਇਹਦਾ। ਇਸ ਤਰ੍ਹਾਂ ਵੀ ਬਹੁਤ ਪਈਆਂ ਇਹਦੇ 'ਚ ਵੀ, ਸਾਰੀਆਂ ਹੀ ਪਈਆਂ ਜੀ ਲੋਅਰਾਂ ਟੀ-ਸ਼ਰਟਾਂ, ਕਿਉਂਕਿ ਹਜੇ ਹੁਣੀ ਮੰਗਾਈਆਂ ਇਹ, ਪਰਸੋਂ ਚੌਥੇ ਮੰਗਵਾਈਆਂ ਸੀ। ਅਲੱਗ-ਅਲੱਗ ਤੋਂ ਡਿਜ਼ਾਈਨ ਜੀ, ਕਲਰ, ਸਾਈਜ਼ ਸਾਰੇ ਹੀ A to Z T ਸ਼ਰਟਾਂ ਦੇ ਵੀ ਅਲੱਗ-ਅਲੱਗ ਤੋਂ ਰੇਟ ਹੈ ਜੀ ਇਹਨਾਂ ਦੇ। ਜੇ ਕਿਸੇ ਮੇਰੀ ਭੈਣ ਨੂੰ ਚਾਹੀਦੀਆਂ ਹੋਣ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਨੰਬਰ ਜੀ ਆਪਣਾ ਸਕਰੀਨ 'ਤੇ ਹੁੰਦਾ। ਕੱਲ੍ਹ ਦੀਦੀ ਨੇ ਮੰਗਵਾਏ ਇੱਕ ਨੇ ਟੀ ਸ਼ਰਟਾਂ ਅਤੇ ਪਲਾਜੋ। ਹੋ ਸਕਦਾ ਜੇ ਅੱਜ ਨਾ ਟਾਈਮ ਲੱਗੇ ਤਾਂ ਆਪਾਂ ਕੱਲ੍ਹ ਨੂੰ ਉਹਨਾਂ ਦਾ ਕੋਰੀਅਰ ਕਰਵਾ ਦਾਂਗੇ ਸਮਾਨ ਦੀਦੀ ਦਾ। ਉਹਨਾਂ ਦਾ ਮੈਸੇਜ ਆਇਆ ਸੀਗਾ ਵੀ ਤੁਸੀਂ ਸਾਨੂੰ ਦੱਸ ਦਿਓ ਤਾਂ ਅਸੀਂ ਪੈਸੇ ਸੈਂਡ ਕਰ ਦਿਆਂਗੇ ਨਾਲੇ ਅਤੇ ਨਾਲੇ ਦੇ ਦਿਆਂਗੇ ਡਰੈਸ ਤੁਹਾਨੂੰ। ਅਤੇ ਜੇ ਅੱਜ ਨਾ ਬੇਟੇ ਦਾ ਟਾਈਮ ਲੱਗਿਆ ਤਾਂ ਕੱਲ੍ਹ ਨੂੰ ਕਰਾ ਦਿਆਂਗੇ ਜੀ। ਇੱਕ ਦੀਦੀ ਨੇ ਪਲਾਜੋ ਮੰਗਿਆ ਲਾਈਟ ਜਿਹੇ ਕਲਰ ਦਾ, ਦਿਖਾਇਆ ਸੀ ਕੱਲ੍ਹ ਮੈਂ ਉਹਨਾਂ ਨੂੰ, ਫੋਟੋ ਭੇਜਤੀਆਂ ਸੀ। ਅਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਕਿਵੇਂ ਦਾ ਲੱਗਦਾ ਮੇਰਾ ਸਮਾਨ, ਵੀਡੀਓਸ ਮੇਰੀ ਕਿਵੇਂ ਲੱਗਦੀ ਆ। ਅਤੇ ਹੋਰ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Welcome ਜੀ ਜੋ ਮੇਰੇ ਭੈਣ ਭਰਾ ਜਿਹੜੇ ਮੇਰੇ ਨਾਲ ਜੁੜ ਰਹੇ ਆ, thank you ਬਾਈ ਤੁਹਾਡਾ ਮੇਰੇ ਚੈਨਲ 'ਤੇ। ਅਤੇ ਬਾਈ ਜ਼ਰੂਰ ਮੇਰੀ ਵੀਡੀਓ ਸ਼ੇਅਰ, ਲਾਈਕ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨੇ ਬਾਈ। ਅਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਅਤੇ ਜੇ ਮੇਰੀ ਭੈਣ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਅਤੇ ਆਪਾਂ ਬਾਜੂ ਵੀ ਤੁਹਾਨੂੰ ਦਿਖਾ ਦਈਏ, ਬਸ ਮੇਰੀ ਬਾਜੂ ਥੋੜ੍ਹੀ ਜਿਹੀ ਰਹਿ ਗਈ ਹੋਈ, ਵਿਚਾਲਾ ਹੈ ਨਹੀਂ ਇਹਦਾ, ਨਹੀਂ ਮੈਂ ਤੁਹਾਨੂੰ ਦਿਖਾ ਦਿੰਦੀ। ਇਹ ਆਪਾਂ ਕਰਤੀ ਜੀ 19 ਇੰਚ ਕਰਤੀ ਆਪਾਂ, ਬਹੁਤ ਸੋਹਣੀ ਕਾਟ ਪਈ ਆ ਬਾਜੂ ਦੇ ਵਿੱਚ। ਦੇਖੋ ਜੀ, ਪੂਰੀ ਵਧੀਆ ਕਾਟ ਪਈ ਹੈ ਬਾਈ। ਅਤੇ ਇਹਦਾ ਮੈਂ ਮੋਢਾ ਰੱਖੂੰਗੀ, ਹੁਣ ਤਾਂ ਮੋਢਾ ਦੇਖੋ ਮੈਂ 9 ਰੱਖਾਂ ਕਿ 8.5 ਰੱਖਾਂ, ਵੀ ਬਾਹਲਾ ਮੋਢਾ ਖੁੱਲ੍ਹਾ ਜਿਹਾ ਵੀ ਨਹੀਂ ਲੋਟ ਆਉਂਦਾ ਗਾ। ਊਂ ਤਾਂ ਇਹ ਬੁਣਤੀ 'ਚ ਤਾਂ ਮੈਂ ਰੱਖੂੰਗੀ ਇਹ 8 ਤਾਂ ਹੋ ਗਿਆ ਇਹ ਮੋਢਾ ਹੁਣ, ਕਿਉਂਕਿ ਇਸ ਕੁੰਡੇ 'ਚ ਇੱਕ ਸਿਲਾਈ 'ਤੇ ਬਾਹਲੇ ਨਹੀਂ ਤਾਂ ਮੈਂ ਦੱਸ ਦਿੰਦੀ। ਅਤੇ 8.5 ਰੱਖੂੰਗੀ ਮੋਢਾ ਇਹਦਾ ਮੈਂ, ਅਤੇ ਕਾਟ ਪੈ ਕੇ ਬਈ ਮੋਢਾ ਵੱਧ ਜਾਂਦਾ।
ਕਾਟ ਪੈ ਕੇ ਮੋਢਾ ਵੱਡਾ ਆ ਜਾਂਦਾ। 8.5 ਇੰਚ ਮੋਢਾ ਰੱਖੂੰਗੀ ਮੈਂ ਬੁਣਤੀ ਦੇ ਵਿੱਚ। 8.5 ਇੰਚ ਤੋਂ ਬਾਅਦ ਫਿਰ ਮੈਂ ਇਹ ਕੁੰਡੇ ਘਟਾਉਂਗੀ। ਕਾਟ ਪੈ ਕੇ ਮੋਢਾ ਵੱਧ ਜਾਂਦਾ। 9 ਇੰਚ ਕਰਨਾ 9 ਇੰਚ ਕਰ ਲਓ, ਆਪਣੀ ਆਪ ਦੀ ਮਰਜ਼ੀ ਆ। ਆਪਾਂ ਕਰਨੀ ਹੈ ਜੀ ਇਹਦੀ 22 ਇੰਚ ਲੰਬਾਈ ਤੇ ਇਹ 20 ਹੋ ਗਈ ਬਈ। ਦੇਖੋ ਜੀ, ਮੈਂ ਮਿਣੀ ਸੀ ਸ਼ਾਇਦ ਇਹ ਬਸ 20 ਕੁ ਹੋ ਗਈ। ਆਹ ਦੇਖੋ ਬਈ, 20 ਤੋਂ ਤਾਂ ਵੱਧ ਹੀ ਹੋਈ ਪਈ ਆ। ਬਸ ਹੁਣ ਮੈਂ ਬਈ ਇਹ 'ਚ ਕਾਟ ਹੀ ਪਾਉਣੀ ਆ। ਹੋ ਸਕਦਾ ਅੱਜ ਮੇਰੀ ਇੱਕ ਬਾਜੂ ਰੈਡੀ ਹੋ ਜੇ, ਫਿਰ ਮੈਂ ਦੂਜੀ ਬਾਜੂ ਲਾਉਂਗੀ। ਕੱਲ੍ਹ ਬਈ ਮੈਂ ਪੂਰੀ ਡਿਊਟੀ ਲਾਈ ਬੁਣਨ ਤੇ, ਕੱਲ੍ਹ ਵੀ ਤੇ ਪਰਸੋਂ ਵੀ। ਮੈਨੂੰ ਆਇਆ ਛੇਤੀ ਛੇਤੀ ਇਹ ਬਣ ਜੇ, ਫਿਰ ਮੈਂ ਹੋਰ ਜਾਕਟ ਲਾਉਣੀ ਆ ਔਰੇਂਜ ਕਲਰ ਦੀ, ਤੇ ਮੇਰੇ ਕੋਲ ਹੋਰ ਵੀ ਬਹੁਤ ਸਾਈਆਂ ਪਈਆਂ ਬਈ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਮੇਰੀ ਭੈਣ ਭਰਾ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਜੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਸਕਰੀਨ 'ਤੇ ਆਪਣਾ ਨੰਬਰ ਦਿੱਤਾ ਹੁੰਦਾ। ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਸੌਰੀ। ਓਕੇ ਜੀ, ਬਾਏ ਬਾਏ।